ਦਸੂਹਾ ਵਿੱਚ ਵਾਪਰੇ ਬੱਸ ਸੜਕ ਹਾਦਸੇ ਦੇ ਵਿੱਚ ਮਾਂ ਧੀ ਸਮੇਤ ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਮ੍ਰਿਤਕਾਂ ਵਿੱਚ ਚਾਰ ਔਰਤਾਂ, ਤਿੰਨ ਪੁਰਸ਼ ਤੇ ਇੱਕ ਤਿੰਨ ਸਾਲ ਦੀ ਬੱਚੀ ਵੀ ਸ਼ਾਮਲ ਹੈ। ਹਾਦਸੇ ਵਿੱਚ ਲਗਭਗ ਤੇਤੀ ਯਾਤਰੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ। ਸਰਕਾਰ ਨੇ ਮ੍ਰਿਤਕਾਂ ਦੇ ਪਰਿਵਾਰ ਨੂੰ ਦੋ ਲੱਖ ਰੁਪਏ ਮੁਆਵਜ਼ਾ ਦੇਣਾ ਤੇ ਜ਼ਖਮੀਆਂ ਦਾ ਸਾਰਾ ਖਰਚਾ ਚੁੱਕਣ ਦਾ ਐਲਾਨ ਕੀਤਾ ਹੈ। ਇਹ ਹਾਦਸਾ ਅੱਜ ਸਵੇਰੇ ਦਸੂਹਾ ਹਾਜੀਪੁਰ ਰੋਡ ਤੇ ਅੱਡਾ ਸਗੜਾ ਨੇੜੇ ਪਿੰਡ ਵਾਪਰਿਆ ਸੀ। ਹਾਦਸੇ ਦਾ ਕਾਰਨ ਓਵਰਲੋਡ ਬੱਸ ਤੇ ਤੇਜ਼ ਰਫ਼ਤਾਰ ਦੱਸਿਆ ਜਾ ਰਿਹਾ ਹੈ। ਜ਼ਖਮੀਆਂ ਦਾ ਦਸੂਹਾ ਦੇ ਸਿਵਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਜ਼ਖਮੀਆਂ ਵਿੱਚ ਦੋ ਯਾਤਰੀਆਂ ਦੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ ਹਨ ਤੇ ਤਿੰਨ ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਹਨਾਂ ਨੂੰ ਸ਼੍ਰੀ ਅੰਮ੍ਰਿਤਸਰ ਤੇ ਜਲੰਧਰ ਰੈਫਰ ਕੀਤਾ ਗਿਆ ਹੈ। ਮ੍ਰਿਤਕਾਂ ਵਿੱਚ ਚਾਰ ਔਰਤਾਂ, ਤਿੰਨ ਪੁਰਸ਼ ਤੇ ਇੱਕ ਲੜਕੀ ਸ਼ਾਮਲ ਹੈ। ਪੁਲਿਸ ਵੱਲੋਂ ਘਟਨਾ ਦੀ ਜਾਂਚ ਕਰਨ ਤੋਂ ਬਾਅਦ ਬੱਸ ਡਰਾਈਵਰ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਹੈ। ਜਾਣਕਾਰੀ ਅਨੁਸਾਰ ਕਰਤਾਰ ਕੰਪਨੀ ਦੀ ਇਹ ਮਿੰਨੀ ਬੱਸ ਹਾਜੀਪੁਰ ਤੋਂ ਦਸੂਹਾ ਵੱਲ ਨੂੰ ਲਗਭਗ ਪੰਤਾਲੀ ਯਾਤਰੀਆਂ ਨੂੰ ਲੈ ਕੇ ਆ ਰਹੀ ਸੀ। ਜਿਵੇਂ ਹੀ ਬੱਸ ਸਗੜਾ ਨੇੜੇ ਪਹੁੰਚੀ, ਇਹ ਬੱਸ ਸੜਕ ਦੇ ਵਿਚਕਾਰ ਪਲਟ ਗਈ ਅਤੇ ਸਾਹਮਣੇ ਤੋਂ ਆ ਰਹੀ ਇੱਕ ਕਾਰ ਵੀ ਇਸ ਨਾਲ ਟਕਰਾ ਗਈ। ਹਾਦਸੇ ਦੇ ਕਾਰਨਾਂ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਹਾਦਸੇ ਸਮੇਂ ਤੇਜ਼ ਆਵਾਜ਼ਾਂ ਤੇ ਯਾਤਰੀ ਦੀਆਂ ਚੀਕਾਂ ਸੁਣ ਕੇ ਨੇੜਲੇ ਪਿੰਡ ਵਾਸੀ ਮੌਕੇ ਤੇ ਪਹੁੰਚੇ ਤੇ ਯਾਤਰੀਆਂ ਨੂੰ ਹਟਾਉਣਾ ਸ਼ੁਰੂ ਕਰ ਦਿੱਤਾ। ਬੱਸ ਹਾਦਸਾ ਇੰਨਾ ਭਿਆਨਕ ਸੀ ਕਿ ਤਿੰਨ ਯਾਤਰੀਆਂ ਦੀ ਬੱਸ ਦੇ ਅੰਦਰ ਫਸਣ ਤੋਂ ਬਾਅਦ ਮੌਕੇ ਤੇ ਹੀ ਮੌਤ ਹੋ ਗਈ। ਇਸ ਵਿੱਚ ਇੱਕ ਛੋਟੀ ਕੁੜੀ ਵੀ ਸ਼ਾਮਲ ਸੀ। ਉਹਨਾਂ ਨੂੰ ਬੱਸ ਵਿੱਚੋਂ ਬਾਹਰ ਕੱਢਣ ਦੇ ਲਈ ਇੱਕ ਜੇਸੀਬੀ ਮਸ਼ੀਨ ਬੁਲਾਈ ਗਈ ਤੇ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ ਅਤੇ ਇਸ ਦੇ ਨਾਲ ਹੀ ਇਸ ਦੀ ਜਾਣਕਾਰੀ ਪੁਲਿਸ ਸਟੇਸ਼ਨ ਤੇ ਸਿਹਤ ਵਿਭਾਗ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਜ਼ਖਮੀ ਯਾਤਰੀਆਂ ਨੂੰ ਦਸੂਹਾ ਦੇ ਸਿਵਲ ਹਸਪਤਾਲ ਵਿਖੇ ਭੇਜਿਆ ਗਿਆ। ਮ੍ਰਿਤਕ ਨੰਬਰ ਇੱਕ ਦੀ ਪਹਿਚਾਣ ਸੁਹਾਗ ਰਾਣੀ ਪਤਨੀ ਸਵਰਨ ਸਿੰਘ, ਜਿਸ ਦੀ ਕਿ ਉਮਰ ਪੈਂਹਠ ਸਾਲ ਦੱਸੀ ਜਾ ਰਹੀ ਹੈ। ਇਹ ਪਿੰਡ ਸਹੋੜਾ ਕੰਡੀ ਦੀ ਰਹਿਣ ਵਾਲੀ ਸੀ। ਮ੍ਰਿਤਕਾ ਦੇ ਚਾਰ ਬੱਚੇ ਹਨ, ਜਿਨ੍ਹਾਂ ਵਿੱਚੋਂ ਤਿੰਨ ਬੱਚੇ ਅਪਾਹਜ ਹਨ ਅਤੇ ਹੁਣ ਘਰ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਹੈ। ਮ੍ਰਿਤਕ ਨੰਬਰ ਦੋ ਦੀ ਪਹਿਚਾਣ ਸੰਦੀਪ ਪੁੱਤਰ ਵੀਰ ਸਿੰਘ ਪਿੰਡ ਭੈਣੀ ਮੀਆਂ ਖਾਂ ਵਜੋਂ ਹੋਈ ਹੈ। ਉੱਥੇ ਇੱਕ ਔਰਤ ਮ੍ਰਿਤਕ ਨੰਬਰ ਤਿੰਨ ਦੀ ਪਹਿਚਾਣ ਬਲਵੀਰ ਕੌਰ ਪਤਨੀ ਗੱਜਣ ਸਿੰਘ ਵਾਰਡ ਨੰਬਰ ਨੌਂ ਦਸੂਹਾ ਵਜੋਂ ਹੋਈ ਹੈ। ਉੱਥੇ ਮ੍ਰਿਤਕ ਨੰਬਰ ਚਾਰ ਦੀ ਪਹਿਚਾਣ ਗੁਰਮੀਤ ਰਾਮ ਪੁੱਤਰ ਬਚਨਾ ਰਾਮ ਵਾਸੀ ਹਲੇਰ ਘੋਗਰਾ ਵਜੋਂ ਹੋਈ ਹੈ, ਜਿਸ ਦੀ ਕਿ ਉਮਰ ਪੈਂਹਠ ਸਾਲ ਹੈ। ਉੱਥੇ ਹੀ ਮ੍ਰਿਤਕ ਨੰਬਰ ਪੰਜ ਦੀ ਪਹਿਚਾਣ ਲਵ ਕੁਮਾਰ ਪੁੱਤਰ ਦਰਸ਼ਨ ਵਾਸੀ ਘਾਟੀ ਕਾਂਗੜਾ ਵਜੋਂ ਹੋਈ ਹੈ। ਮ੍ਰਿਤਕ ਨੰਬਰ ਛੇ ਦੀ ਪਹਿਚਾਣ ਸਤਵਿੰਦਰ ਕੌਰ ਵਾਸੀ ਜਲਾਲਾ ਚੱਕ ਵਜੋਂ ਹੋਈ ਹੈ, ਜਿਸ ਦੀ ਕਿ ਉਮਰ ਪਚਵੰਜਾ ਸਾਲ ਦੇ ਕਰੀਬ ਹੈ। ਮ੍ਰਿਤਕ ਨੰਬਰ ਸੱਤ ਦੀ ਪਹਿਚਾਣ ਮੀਨਾ ਪਤਨੀ ਅਸ਼ਰਫ ਵਾਸੀ ਬੁੱਢਾਵਾੜ ਵਜੋਂ ਹੋਈ ਹੈ, ਜਿਸ ਦੀ ਕਿ ਉਮਰ ਛੱਤੀ ਸਾਲ ਹੈ। ਉੱਥੇ ਹੀ ਇਸ ਦੀ ਇੱਕ ਧੀ, ਜਿਸ ਦੀ ਕਿ ਉਮਰ ਤਿੰਨ ਸਾਲ ਦੱਸੀ ਜਾ ਰਹੀ ਹੈ, ਉਸ ਦੀ ਵੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ, ਜਿਸ ਦੀ ਪਹਿਚਾਣ ਰਾਜੂ ਪੁੱਤਰੀ ਅਸ਼ਰਫ ਵਾਸੀ ਬੁੱਢਾਵਾੜ ਵਜੋਂ ਹੋਈ ਹੈ ਅਤੇ ਇੱਕ ਹੋਰ ਵਿਅਕਤੀ ਜਿਸ ਦੀ ਕਿ ਪਹਿਚਾਣ ਹਜੇ ਤੱਕ ਨਹੀਂ ਹੋ ਸਕੀ। ਇਸ ਹਾਦਸੇ ਵਿੱਚ ਹੁਣ ਤੱਕ ਅੱਠ ਵਿਅਕਤੀਆਂ ਦੀ ਮੌਤ ਹੋਈ ਹੈ। ਬੱਸ ਹਾਦਸੇ ਤੋਂ ਬਾਅਦ ਦਸੂਹਾ ਦੇ ਵਿਧਾਇਕ ਕਰਮਵੀਰ ਸਿੰਘ ਘੁੰਮਣ, ਜ਼ਿਲ੍ਹਾ ਮੈਜਿਸਟ੍ਰੇਟ, ਐਸਐਸਪੀ ਹੁਸ਼ਿਆਰਪੁਰ, ਸਾਬਕਾ ਵਿਧਾਇਕ ਅਰੁਣ ਮਿੱਕੀ ਡੋਗਰਾ ਤੇ ਜ਼ਿਲ੍ਹੇ ਦੇ ਸਾਰੇ ਉੱਚ ਅਧਿਕਾਰੀ ਹਸਪਤਾਲ ਪਹੁੰਚੇ।
ਉਹਨਾਂ ਨੇ ਜ਼ਖਮੀਆਂ ਦਾ ਹਾਲਚਾਲ ਪੁੱਛਿਆ। ਇਸ ਮੌਕੇ ਤੇ ਆਪ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਕਿਹਾ ਕਿ ਹਾਦਸੇ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਸੀ। ਉਹਨਾਂ ਨੇ ਮ੍ਰਿਤਕਾਂ ਦੇ ਪਰਿਵਾਰ ਨੂੰ ਦੋ ਲੱਖ ਰੁਪਏ ਦੇਣ ਦਾ ਐਲਾਨ ਕੀਤਾ ਹੈ ਅਤੇ ਉਹਨਾਂ ਇਹ ਵੀ ਕਿਹਾ ਕਿ ਜ਼ਖਮੀਆਂ ਦਾ ਸਾਰਾ ਇਲਾਜ ਪੰਜਾਬ ਸਰਕਾਰ ਚੁੱਕੇਗੀ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਸਪੀ ਹੁਸ਼ਿਆਰਪੁਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਵੀ ਇਸ ਵਿੱਚ ਦੋਸ਼ੀ ਪਾਇਆ ਗਿਆ, ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹੜੀ ਕੈਜੁਅਲਟੀ ਹੋਈਆਂ ਨੇ ਅੱਜ ਸੜਕ ਹਾਦਸੇ ਦੇ ਵਿੱਚ, ਸਰਕਾਰ ਵੱਲੋਂ ਇਹਨਾਂ ਨੂੰ ਆਰਥਿਕ ਤੌਰ ਤੇ ਕੀ ਸਹਾਇਤਾ ਦਿੱਤੀ ਜਾ ਰਹੀ ਹੈ?
ਹਾਂਜੀ, ਜਿਹੜੇ ਅੱਜ ਸੱਗਰਾਂ ਜਿਹੜਾ ਸੜਕ ਹਾ- ਹਾਦਸਾ ਹੋਇਆ, ਉਹਦੇ ਵਿੱਚ ਪੰਜਾਬ ਸਰਕਾਰ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਖੜੀ ਹੈ ਔਰ ਕੁਝ ਜਿਹੜੇ ਇੰਜਰਡ ਨੇ ਉਹਨਾਂ ਦੇ ਨਾਲ ਵੀ ਪਰਿਵਾਰ ਦੇ ਨਾਲ ਨਾਲ ਪੰਜਾਬ ਸਰਕਾਰ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੀ ਹੈ। ਔਰ ਮੁੱਖ ਮੰਤਰੀ ਸਾਹਿਬ ਵੱਲੋਂ, ਮਾਨਯੋਗ ਭਗਵੰਤ ਸਿੰਘ ਮਾਨ ਜੀ ਵੱਲੋਂ, ਤੇ ਡੀਸੀ ਸਾਹਿਬ ਨੇ ਉਹਨਾਂ ਨਾਲ ਗੱਲ ਕੀਤੀ ਸੀ, ਮੇਰੀ ਵੀ ਉਹਨਾਂ ਦੇ ਨਾਲ ਗੱਲ ਹੋਈ ਹੈ ਉਹਨੇ, ਔਰ ਉਹਨਾਂ ਵੱਲੋਂ ਜਿਹਨਾਂ ਦੀ ਡੈਥ ਹੋਈ ਹੈ ਉਹਨਾਂ ਦੇ ਪਰਿਵਾਰਾਂ ਦੇ ਵਾਸਤੇ ਹਾਂਜੀ ਪੂਰਤੀ ਤਾਂ ਨਹੀਂ ਕੀਤੀ ਜਾ ਸਕਦੀ ਜਿਹੜਾ ਬੰਦਾ ਚੱਲ ਗਿਆ ਦੁਨੀਆ ਤੋਂ, ਪਰ ਫਿਰ ਵੀ ਉਹਨਾਂ ਦੀ ਮਦਦ ਵਾਸਤੇ ਦੋ ਲੱਖ ਰੁਪਈਆ ਜਿਹਨਾਂ ਦੀ ਡੈਥ ਹੋਈ ਹੈ ਉਹਨਾਂ ਦੇ ਵਾਸਤੇ ਔਰ ਜਿਨ੍ਹਾਂ ਦੇ ਇੰਜਰਡ ਨੇ ਉਹਨਾਂ ਦੇ ਇਲਾਜ ਦਾ ਸਾਰਾ ਜਿਹੜਾ ਖਰਚਾ ਹੈ ਪੰਜਾਬ ਸਰਕਾਰ ਵੱਲੋਂ ਕੀਤਾ ਜਾਵੇਗਾ।
ਹਾਂਜੀ ਭਾਈ, ਜਿਹੜਾ ਅੱਜ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਜਾਣਕਾਰੀ?
ਜਿਹੜਾ ਅੱਜ ਐਕਸੀਡੈਂਟ ਹੋਇਆ ਹੈ ਸਗਰਾਂ 'ਚ, ਤਾਂ ਬੜੀ ਦੁਖਦ ਘਟਨਾ ਇਹ। ਜਿਹਦੇ ਵਿੱਚ ਤਕਰੀਬਨ ਅੱਜ ਹੁਣ ਤੱਕ ਸੱਤ ਬੰਦੇ ਜਿਹੜੇ ਹੈ ਉਹਨਾਂ ਦੀ ਡੈਥ ਹੋ ਚੁੱਕੀ ਹੈ, ਬਾਕੀ ਸੀਰੀਅਸਲੀ ਕੁਝ ਇੰਜਰਡ ਹੈ, ਕੁਝ ਰੈਫਰ ਕਰਤੇ ਹੈ, ਕੁਝ ਦਾ ਇਲਾਜ ਜਿਹੜਾ ਹੈ ਸਾਡੇ ਦਸੂਹਾ ਹਸਪਤਾਲ ਚੱਲ ਰਿਹਾ ਹੈ। ਤਾਂ ਬੜੀ ਦੁਖਦਾਈ ਘਟਨਾ ਇਹ, ਇੱਕਦਮ ਜਿਹੜਾ ਐਕਸੀਡੈਂਟ ਹੋਇਆ ਹੈ ਔਰ ਜਿੰਨੇ ਵੀ ਪੈਸੇਂਜਰ ਵਿੱਚ ਸੀਗੇ ਉਹਨਾਂ ਨੂੰ ਬੜੀ ਤਕਲੀਫ ਹੋਈ ਹੈ, ਨੁਕਸਾਨ ਹੋਇਆ।
ਅਕਸਰ ਜਦੋਂ ਦੇਖਿਆ ਜਾਂਦਾ ਕਿ ਤਲਵਾੜਾ ਤੋਂ ਜਿਹੜੀ ਹਾਜੀਪੁਰ ਦੇ ਜਿਹੜੇ ਜ਼ਿਆਦਾ ਰੂਟ ਹੈਗੇ, ਉਹਨਾਂ ਤੇ ਪੁਰਾਣੀਆਂ ਤੇ ਬੇਹੱਤ ਵਿਦਆਊਟ ਪਰਮਿਟ ਤੱਕ ਬੱਸ ਚੱਲਦੀ, ਉਹਨਾਂ ਅ, ਪ੍ਰਸ਼ਾਸਨ ਨੂੰ ਕੀ ਅ, ਕਹਿਣਾ ਚਾਹੋਗੇ ਉਸ ਸੰਬੰਧ ਵਿੱਚ?
ਪ੍ਰਸ਼ਾਸਨ ਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ, ਜਿਹਦੇ ਵਿੱਚ ਜਨਤਾ ਟਰੈਵਲ ਕਰਦੀ ਹੈ, ਅਗਰ ਕੋਈ ਬੱਸ ਚੱਲਣ ਦੇ ਕਾਬਿਲ ਨਹੀਂ ਤਾਂ ਉਹ ਪਾਸ ਨਹੀਂ ਕਰਨਾ ਚਾਹੀਦਾ ਔਰ ਖੈਰ ਖਾਸ ਕਰਕੇ ਜਿਹੜੀ ਬਗੈਰ ਆਪਣੇ ਪਰਮਿਟ ਤੋਂ ਚੱਲਦੀਆਂ, ਉਹ ਤਾਂ ਬੱਸਾਂ ਬਿਲਕੁਲ ਚੱਲਣ ਨਹੀਂ ਚਾਹੀਦੀਆਂ।
ਦਸ ਵਜੇ ਜਿਹੜੀ ਹੈ ਅ, ਹਾਜੀਪੁਰ ਤੋਂ ਇੱਕ ਜਿਹੜੀ ਕਰਤਾਰ ਮਿਨੀ ਬੱਸ ਜਿਹੜੀ ਆ ਉਹ ਆ ਰਹੀ ਸੀ ਦਸੂਹੇ ਨੂੰ, ਤੇ ਸੱਗਰਾਂ ਅੱਡੇ ਤੇ ਆ ਕੇ ਜਿਹੜੀ ਉਹ ਬ- ਕਾਰ ਦੇ ਨਾਲ ਟਕਰਾਉਣ ਦੇ ਨਾਲ ਉਹ ਪਲਟ ਗਈ, ਤੇ ਉਸ ਦੇ ਵਿੱਚ ਜਿਹੜੀ ਹੈ ਚਾਰ ਪ- ਚਾਰ ਤਾਂ ਜਿਹੜੇ ਨੇ ਮੌਕੇ ਤੇ ਹੀ ਜਿਹੜੇ ਕੈਜੁਅਲਟੀਜ਼ ਹੋ ਗਈਆਂ, ਡੈਡ ਬੋਡੀਜ਼ ਕੱਢਦੀਆਂ ਪਈਆਂ, ਤੇ ਉਸ ਤੋਂ ਬਾਅਦ ਜਿਹੜੀ ਬਾਕੀ ਕੈਜੁਅਲਟੀਜ਼ ਜਿਹੜੀਆਂ ਨੇ, ਜਿਹੜੇ ਪੇਸ਼ੈਂਟ ਸੀਗੇ, ਉਹ ਆਪਾਂ ਇੱਥੇ ਸਿਵਲ ਹਸਪੀਟਲ ਦਸੂਹਾ ਦੇ ਵਿੱਚ ਲਿਆਂਦੇ ਗਏ। ਉਹਨਾਂ ਦੇ ਵਿੱਚੋਂ ਜਿਹੜੀ ਹੈ ਐਂਬੂਲੈਂਸ ਜਿਹੜੀ ਹੈ ਉਹ ਦਸ ਮਿੰਟ ਦੇ ਵਿੱਚ ਵਿੱਚ ਜਿਹੜੀ ਉੱਥੇ ਪਹੁੰਚ ਗਈ ਸੀ, ਤੇ ਟੋਟਲ ਜਿਹੜੇ ਬੱਤੀ ਪੇਸ਼ੈਂਟ ਜਿਹੜੇ ਸਿਵਲ ਹਸਪੀਟਲ ਦਸੂਹਾ ਦੇ ਵਿੱਚ ਐਡਮਿਟ ਹੋਏ ਨੇ, ਉਹਨਾਂ ਦੇ ਵਿੱਚੋਂ ਪੰਜ ਅਸੀਂ ਜਿਹੜੇ ਰੈਫਰ ਕਰ ਦਿੱਤੇ ਨੇ ਅੰਮ੍ਰਿਤਸਰ, ਸੀਰੀਅਸ ਸੀਗੇ। ਉਹਨਾਂ ਦੇ ਵਿੱਚੋਂ ਤਿੰਨ ਕ੍ਰਸ਼ ਇੰਜਰੀ ਸੀ ਤੇ ਦੋ ਹੈਡ ਇੰਜਰੀ ਵਾਲੇ ਜਿਹੜੇ ਰੈਫਰ ਹੋਏ ਨੇ। ਸਤਾਈ ਮਰੀਜ਼ ਜਿਹੜੇ ਅੰਡਰ ਇਨਵੈਸਟੀਗੇਸ਼ਨ ਨੇ ਤੇ ਉਹਨਾਂ ਦਾ ਟ੍ਰੀਟਮੈਂਟ ਜਿਹੜਾ ਦਸੂਹੇ ਦੇ ਵਿੱਚ ਚੱਲ ਰਿਹਾ। ਸੱਤ ਡੈਥਸ ਟੋਟਲ ਹੋਈਆਂ ਨੇ। ਬਰੋਡ ਡੈਡ ਜਿਹੜੇ ਸੀ ਉਹਨਾਂ ਚੋਂ ਚਾਰ ਮੇਲ, ਚਾਰ ਸਾਲ ਦਾ ਇੱਕ ਮੇਲ ਚਾਈਲਡ ਸੀਗਾ, ਤਿੰਨ ਮੇਲ ਤੇ ਤਿੰਨ ਫੀਮੇਲ ਜਿਹੜੇ ਆ, ਉਹਨਾਂ ਦੀ ਡੈਡ ਜਿਹੜੇ ਬ੍ਰੌਟ ਡੈਡ ਆਏ ਨੇ ਤੇ ਸਾਰਾ ਇਲਾਜ ਜਿਹੜਾ ਚੱਲ ਰਿਹਾ। ਮੌਕੇ ਤੇ ਐਮਐਲਏ ਸਾਹਿਬ ਤੇ ਹੋਰ ਸਾਡੀਆਂ ਮੈਡੀਕਲ ਟੀਮਸ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਐਂਬੂਲੈਂਸ ਹੈ, ਦਵਾਈਆਂ, ਸਾਰੇ ਡਾਕਟਰ ਸਾਡੇ ਜਿਹੜੇ ਨੇ ਉਹ ਕੰਮ ਕਰ ਰਹੇ ਨੇ। ਸਿਚੁਏਸ਼ਨ ਜਿਹੜੀ ਅੰਡਰ ਕੰਟਰੋਲ ਹੈ ਤੇ ਅਸੀਂ ਸਾਰਾ ਜਿਹੜਾ ਟ੍ਰੀਟਮੈਂਟ ਕਰ ਰਹੇ ਹਾਂ।
ਸਰ, ਜਿਹੜਾ ਇਹ ਅੱਜ ਹਾਦਸਾ ਹੋਇਆ, ਬੱਸ ਹਾਦਸਾ, ਇਸ ਦੇ ਵਿੱਚ ਹਜੇ ਤੱਕ ਕੀ ਕਾਰਵਾਈ ਨਿਕਲ ਗਈ ਔਰ ਜਾਂਚ ਦੇ ਵਿੱਚ ਕੀ ਕੀ ਸਾਹਮਣੇ ਆਇਆ ਸਰ?
ਇਹ ਸਾਡਾ ਪੁਲਿਸ ਸਟੇਸ਼ਨ ਦਸੂਏ ਦੇ ਵਿੱਚ ਸਵੇਰੇ ਇੱਕ ਮਿਨੀ ਬੱਸ ਓਵਰਟਰਨ ਹੋਣ ਕਾਰਨ ਇੱਕ ਬੜਾ ਹੀ ਦਰਦਨਾਕ ਹਾਦਸਾ ਹੋਇਆ, ਜਿਹਦੇ ਵਿੱਚ ਅੱਠ ਲਾਈਫਸ ਲਾਸ ਹੋਈਆਂ ਤੇ ਅੱਜ ਅਸੀਂ ਇੱਥੇ ਆਏ ਹੋਏ ਸਿਵਲ ਹਸਪੀਟਲ, ਸਾਰੇ ਇੰਜਰਡ ਨੂੰ ਮਿਲੇ। ਤੇ ਹਾਲ ਕੀ ਘੜੀ ਜੋ ਇਹਦਾ ਰੀਜ਼ਨ ਹੈ, ਬਹੁਤ ਕਲੀਅਰ ਕੱਟ ਨਹੀਂ ਪਤਾ ਲੱਗ ਰਿਹਾ। ਇੱਕ ਆਲਟੋ ਗੱਡੀ ਹੈਗੀ, ਇੱਕ ਬੱਸ ਹੈਗੀ, ਦੋਨੋਂ ਹੀ ਡੈਮੇਜਡ ਹੈ ਤੇ how did it all happen, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹ ਓਵਰ ਸਪੀਡਿੰਗ ਸੀਗੀ, ਪੈਸੇਂਜਰ ਜ਼ਿਆਦਾ ਸੀਗੇ ਜਾਂ ਫਿਰ ਹੋਰ ਕੋਈ ਟੈਕਨੀਕਲ ਫਾਲਟ ਆਇਆ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਜਿੱਦਾਂ ਦਾ ਹੋਏਗਾ ਉੱਦਾਂ ਦੀ ਲੀਗਲ ਕਾਰਵਾਈ ਕੀਤੀ ਜਾਏਗੀ।
ਸਰ, ਇੱਕ ਸਵਾਲ ਹੋਰ ਆ ਰਿਹਾ, ਲੋਕ ਇਲਾਕੇ ਦੇ ਲੋਕ ਦੱਸ ਰਹੇ ਨੇ ਕਿ ਅਕਸਰ ਜਿਹੜੀਆਂ ਮ- ਮਿੰਨੀ ਬੱਸਾਂ ਚੱਲਦੀਆਂ ਨੇ ਇਸ ਰੋਡ ਦੇ ਉੱਪਰ, ਅ, ਇਹਨਾਂ ਦੀ ਵੈਲਿਡਿਟੀ ਵੀ ਐਕਸਪਾਇਰ ਹੋਈ ਹੈ, ਵਿਦਆਊਟ ਪਰਮਿਟ ਚੱਲਦੇ ਨੇ ਔਰ ਕਾਫੀ ਪੁਰਾਣੀਆਂ, ਜਿਨ੍ਹਾਂ ਨੂੰ ਇਹ ਸੜਕਾਂ ਦੇ ਉੱਪਰ ਓਵਰ ਸਪੀਡ ਦੌੜਾਈ ਫਿਰਦੇ ਨੇ। ਇਸ ਸੰਬੰਧ ਦੇ ਵਿੱਚ ਸਰ, ਕਈ ਵਾਰੀ ਇੱਕ ਲੋਕ ਕਹਿੰਦੇ ਨੇ ਵੀ ਸ਼ਿਕਾਇਤਾਂ ਵੀ ਦਿੱਤੀਆਂ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਕਰਦੇ।
ਨਹੀਂ, ਜੋ ਵੀ ਜੀ ਸਾਡੇ ਕੋਲ ਅਗਰ ਕੋਈ ਸ਼ਿਕਾਇਤ ਆਉਂਦੀ ਹੈ, ਪ੍ਰੋਪਰ ਕਾਰਵਾਈ ਕੀਤੀ ਜਾਂਦੀ ਹੈ। ਸਾਡੀ ਫਲਾਈਂਗ ਸਕੁਆਡਸ ਵੀ ਬਣੀ ਹੁੰਦੀ ਹੈ, ਸਾਡੇ ਜੋ ਸੜਕ ਸੁਰੱਖਿਆ ਫੋਰਸ ਹੈ ਉਹਦੇ ਵਿੱਚ ਵੀ ਇੰਟਰਸੈਪਟਰ ਵਹੀਕਲਸ ਵੀ ਹੈਗੇ, ਸਾਡੇ ਟ੍ਰੈਫਿਕ ਵਿੰਗ ਹੈਗੇ, ਬਾਕੀ ਵੀ ਸਾਡੇ ਪੁਲਿਸ ਸਟੇਸ਼ਨ ਵੱਲੋਂ ਨਾਕੇ ਲਾਏ ਜਾਂਦੇ, ਟ੍ਰੈਫਿਕ ਦੇ ਚਲਾਨ ਕੀਤੇ ਜਾਂਦੇ, ਉਹਦੇ ਵਿੱਚ ਇੱਦਾਂ ਦੀ ਬੱਸਸ ਦੇ ਵਿੱਚ ਕੀਤੇ ਜਾਂਦੇ। ਅਗਰ ਕੋਈ ਰੋਡ ਵਰਦੀ ਨਹੀਂ ਹੈਗੀ ਤੇ ਉਹਨਾਂ ਦੇ ਵੀ ਪ੍ਰੋਪਰ ਕਾਰਵਾਈ ਹੁੰਦੀ ਹੈ। ਬਾਕੀ ਆਰਟੀਓ ਦਫ਼ਤਰ ਜਿਹੜਾ ਹੈਗਾ, ਉਹਨਾਂ ਵੱਲੋਂ ਵੀ ਰੈਗੂਲਰ ਚੈਕਿੰਗ ਕੀਤੀ ਜਾਂਦੀ।
ਸਰ, ਅਕਸਰ ਦੇਖਿਆ ਜਾਂਦਾ ਵੀ ਜੋ ਡਰਾਈਵਰ ਹੁੰਦੇ ਬੱਸਾਂ ਵਾਲੇ, ਸਵਾਰੀ ਚੁੱਕਣ ਦੇ ਚੱਕਰ ਵਿੱਚ ਬਹੁਤ ਤੇਜ਼ ਬੱਸਾਂ ਚਲਾਉਂਦੇ ਨੇ। ਕੀ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ ਹੁਣ?
ਮੈਂ ਜਿੱਦਾਂ ਦੱਸਿਆ ਤੁਹਾਨੂੰ, ਇਹ ਹਰ ਚੀਜ਼ ਦੇ ਰੂਲਸ ਰੈਗੂਲੇਸ਼ਨ ਬਣੇ ਹੋਏ। ਅਗਰ ਕੋਈ ਓਵਰ ਸਪੀਡਿੰਗ ਕਰਦਾ ਤਾਂ ਉਹਦੇ ਵਾਸਤੇ ਬਣੇ ਹੋਏ, ਤੇ ਜੋ ਬਣਦੀ ਹੈਗੀ ਕਾਰਵਾਈ ਉਹ ਕੀਤੀ ਜਾਂਦੀ ਹੈ। ਚਲਾਨਿੰਗ ਹੈਗੀ ਜਾਂ impound of the impoundation of the vehicle, ਜੋ ਵੀ ਰੈਲੇਵੈਂਟ ਹੁੰਦਾ ਉਹ ਕੀਤਾ ਜਾਂਦਾ।